ਪ੍ਰਧਾਨ ਜੀ, ਅੱਜ ਜਿਹੜਾ ਗਰਿੱਡਾਂ ਤੇ ਧਰਨੇ ਲੱਗੇ ਨੇ, ਕਿਹੜਾ ਮਸਲਾ ਹੈ ਕਿ ਕੀ ਕਰ ਰਹੀ ਹੈ ਸਰਕਾਰ ਇਹਦੇ ਵਿੱਚ?
ਮੈਂ ਦਰਬਾਰਾ ਸਿੰਘ ਸਾਇਲਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ ਸੰਗਰੂਰ। ਅੱਜ ਜੋ ਅਸੀਂ ਇਹ ਸਬ ਡਿਵੀਜ਼ਨਾਂ ਤੇ ਧਰਨੇ ਲਾ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ, ਜੋ ਬਿਜਲੀ ਬਿੱਲ 2025 ਸੈਂਟਰ ਸਰਕਾਰ ਹੈ ਜਿਹੜੀ, ਉਹ ਸੂਬਿਆਂ ਤੋਂ ਬਿਜਲੀ ਦੇ ਅਧਿਕਾਰ ਖੋਹ ਕੇ ਆਪਦੇ ਹੱਥ 'ਚ ਲੈਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਗਾਹਾਂ ਕਾਰਪੋਰੇਟ ਘਰਾਣਿਆਂ ਨੂੰ ਵੇਚਣਾ ਚਾਹੁੰਦੀ ਹੈ। ਇਸ ਕਰਕੇ ਮਤਲਬ ਸਾਡੇ ਜਿਹੜੇ ਪਬਲਿਕ ਅਦਾਰੇ ਨੇ, ਇਹਨਾਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਵੇਚਣ ਨਹੀਂ ਦੇਵਾਂਗੇ, ਕਿਉਂਕਿ ਜਿਹੜੇ ਪਬਲਿਕ ਅਦਾਰੇ ਹੁੰਦੇ ਨੇ, ਬਿਜਲੀ ਬੋਰਡ ਹੈ, ਸਕੂਲ ਹੈ, ਹਸਪਤਾਲ ਨੇ, ਇਹ ਸਾਡੀ ਮਤਲਬ ਜਿਹੜੇ ਲੋਕ ਜਿਨ੍ਹਾਂ ਦਾ ਕਿਤੇ ਹੱਥ ਨਹੀਂ ਪੈਂਦਾ, ਜਿਹੜੇ ਮਤਲਬ ਥੱਲੇ ਦਬੇ ਕੁਚਲੇ ਨੇ, ਉਹਨਾਂ ਦੀ ਮਤਲਬ ਜਿਹੜੀ ਬਿਜਲੀ ਹੈਗੀ, ਜੇ ਅਸੀਂ ਨਾ ਲੜੇ ਤਾਂ ਉਹਨਾਂ ਦੇ ਹੱਥਾਂ ਚੋਂ ਵਗ ਜੂਗੀ। ਇਸ ਕਰਕੇ ਅਸੀਂ ਇਹੀ ਕਹਿੰਦੇ ਆ ਵੀ ਵਿੱਦਿਆ, ਸਿਹਤ ਸਹੂਲਤਾਂ ਨੇ, ਚਾਹੇ ਬਿਜਲੀ ਹੈ, ਟਰਾਂਸਪੋਰਟ ਹੈ, ਇਹ ਸਾਰੇ ਜਿਹੜੇ ਪਬਲਿਕ ਅਦਾਰੇ ਨੇ, ਇਹ ਪਬਲਿਕ ਦੇ ਕੋਲ ਰਹਿਣੇ ਚਾਹੀਦੇ ਨੇ। ਪਰ ਸੈਂਟਰ ਸਰਕਾਰ ਹੈ ਜਿਹੜੀ, ਉਹ ਕਿਸੇ ਨਾ ਕਿਸੇ ਬਹਾਨੇ ਕਿਤੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਨੂੰ ਖੋਹਣਾ ਚਾਹੁੰਦੀ ਹੈ, ਕਿਤੇ ਸਾਡੀ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੀ ਹੈ। ਇਹ ਸਾਰਾ ਜਿਹੜਾ ਭਗਵਾਂ ਕਰਨਾ ਸਰਕਾਰ ਦਾ ਮਿੱਥਿਆ ਹੋਇਆ ਹੈ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਸ ਨੂੰ ਮਤਲਬ ਨਿੱਜੀ ਹੱਥਾਂ 'ਚ ਨਹੀਂ ਜਾਣ ਦੇਵਾਂਗੇ।
ਕਿੰਨੇ ਕਿੰਨੇ ਕੁ ਥਾਵੇਂ ਇਹ ਜਿਹੜਾ ਅੱਜ ਦਾ ਧਰਨਾ ਹੈਗਾ?
ਇਹ ਅੱਜ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਬ ਡਿਵੀਜ਼ਨ ਨੇ, ਕਿਸੇ ਬਲਾਕ ਦੇ ਵਿੱਚ ਦੋ ਨੇ, ਕਿਸੇ ਬਲਾਕ 'ਚ ਤਿੰਨ ਨੇ, ਸਾਰੇ ਥਾਵਾਂ ਦੇ ਉੱਤੇ ਧਰਨਾ, ਬਹੁਤ ਵੱਡੇ ਇਕੱਠ ਨੇ, ਬਹੁਤ ਵੱਡਾ ਸਹਿਯੋਗ ਲੋਕਾਂ ਦਾ ਮਿਲਿਆ। ਲੋਕਾਂ ਨੂੰ ਮਤਲਬ ਇਸ ਗੱਲ ਦਾ ਅਹਿਸਾਸ ਹੈ ਵੀ ਜੇ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ, ਨਿੱਜੀ ਹੱਥਾਂ 'ਚ ਵਗ ਗਿਆ, ਤਾਂ ਬਿਜਲੀ ਸਾਡੇ ਆਪਣੀ ਜਿਹੜੀ ਬਿਜਲੀ ਹੈਗੀ, ਇਹ ਮਤਲਬ ਅਸੀਂ ਇਸ ਨੂੰ ਵਰਤ ਨਹੀਂ ਸਕਾਂਗੇ, ਕਿਉਂਕਿ ਜਿਹੜੇ ਬਿੱਲ ਨੇ ਮੋਟੇ ਆਉਣੇ ਨੇ, ਉਹ ਚਾਹੇ ਖੇਤੀ ਮੋਟਰਾਂ ਦੇ ਨੇ, ਚਾਹੇ ਘਰ ਦੀ ਬਿਜਲੀ ਹੈ। ਇਸ ਕਰਕੇ ਮਤਲਬ ਅਸੀਂ ਇਸ ਨੂੰ ਕਿਸੇ ਹਾਲਤ ਦੇ ਵਿੱਚ ਵੀ ਬਿਜਲੀ ਬੋਰਡ ਹੈ ਜਿਹੜਾ ਨਿੱਜੀ ਹੱਥਾਂ 'ਚ ਨਹੀਂ ਜਾਣ ਦੇਵਾਂਗੇ।
ਕਿੰਨੀਆਂ ਜਥੇਬੰਦੀਆਂ ਨੇ ਅੱਜ ਪ੍ਰਧਾਨ ਜੀ ਇਹ 'ਚ?
ਅੱਜ ਇਹ ਜਿਹੜਾ ਮਤਲਬ ਅੱਜ ਪ੍ਰੋਗਰਾਮ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦਾ ਹੈਗਾ। ਇਹ 'ਚ ਬਹੁਤ ਜਥੇਬੰਦੀਆਂ ਨੇ, ਬਹੁਤ ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਕਿਉਂਕਿ ਇਹਦੀ ਮਾਰ ਹਰ ਇੱਕ ਤੇ ਪੈਣੀ ਹੈ, ਕੋਈ ਦੁਕਾਨਦਾਰ ਹੈ ਉਹ ਤੇ ਵੀ ਪੈਣੀ ਹੈ। ਇਸ ਲਈ ਇਹ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੈ।